ਉਹਨੇ ਗੁਰੂ ਰਾਮਦਾਸ ਦੀ ਫੋਟੋ ਲੱਗੀ ਸੀ ਸਟੇਸ਼ਨ ਤੇ ਬਹੁਤ ਵੱਡੀ, ਉਹ ਲਾਹ ਕੇ ਉਹ ਭੰਨੀ, ਉੱਤੇ ਉਹਦੇ ਪਿਸ਼ਾਬ ਕੀਤਾ, ਉੱਤੇ ਉਹਦੇ ਸਿਗਰਟਾਂ ਦੇ ਧੂਏ ਮਾਰੇ। ਤੇ ਅੱਜ ਇਹ ਕਿਹੜੇ ਮੂੰਹ ਦੇ ਨਾਲ ਇਹ ਬੇਸ਼ਰਮ ਲੋਕ ਇਹਨਾਂ ਨੂੰ ਇਹ ਵਧਾਈਆਂ ਦੇ ਰਹੇ ਆ? ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਉਹਦੇ ਇਹਨਾਂ ਨੇ ਸਿਗਰਟਾਂ ਪੀ ਕੇ ਹਰਮੰਦਰ ਸਾਹਿਬ ਦੇ ਵਿੱਚ ਸਿੱਟੀਆਂ। ਤੁਹਾਡੇ ਗੁਰਦੁਆਰੇ ਅੱਜ ਵੀ ਢਾਏ ਜਾ ਰਹੇ ਆ, ਤੁਹਾਡੇ ਹਰਮੰਦਰ ਸਾਹਿਬ ਤੇ ਅੱਜ ਵੀ ਤੋਪਾਂ ਤੇ ਟੈਂਕਾਂ ਦੀਆਂ ਤਿਆਰੀਆਂ ਹੋ ਰਹੀਆਂ ਕਰਨ ਦੀਆਂ।
ਹੂੰ
ਜੇਕਰ ਬੀਜੇਪੀ ਆ ਜਾਂਦੀ ਹੈ, ਪੰਜਾਬ 'ਚ ਬਾਦਲ ਕੇ ਆ ਜਾਂਦੇ ਹੈ, ਸਿੱਖਾਂ ਦੇ ਬੜੇ ਮਾੜੇ ਦਿਨ ਆਉਣ ਵਾਲੇ ਹੈ।
ਜੀ ਜੀ, ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਮੁਕਤਸਰ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਸਾਡੇ ਨਾਲ ਲਾਡਲੀਆਂ ਫੌਜਾਂ ਹੈਗੀਆਂ ਨੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਥ ਦੇ ਵਿੱਚ, ਨਿਹੰਗ ਸਿੰਘਾਂ ਦੇ ਵਿੱਚ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਆਪਣੇ ਸਮੇਂ ਦੇ ਵਿੱਚ। ਸੋ ਅੱਜ ਇਹ ਬਜ਼ੁਰਗ ਹੋ ਚੁੱਕੇ ਨੇ, ਅੱਜ ਇਹ ਗੋਡਿਆਂ ਤੋਂ ਰਹਿ ਚੁੱਕੇ ਨੇ। ਸੋ ਅੱਜ ਅਸੀਂ ਇਹਨਾਂ ਦੇ ਕੋਲ ਮਿਲਣ ਵਾਸਤੇ ਆਏ ਹਾਂ। ਅਸੀਂ ਜਿਸ ਤਰ੍ਹਾਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਭਾਵੇਂ ਮੁਸਲਮਾਨ ਧਰਮ ਹੈ, ਭਾਵੇਂ ਹਿੰਦੂ ਧਰਮ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸੋ ਗੱਲਬਾਤ ਕਰਦੇ ਹਾਂ ਰਾਮ ਮੰਦਿਰ ਦੇ ਵਾਸਤੇ ਕਿ ਉੱਥੋਂ ਦਾ ਮੁੱਦਾ ਕਈ ਸਿੱਖਾਂ ਨੇ ਵਿਰੋਧ ਕੀਤਾ, ਕਈ ਸਿੱਖਾਂ ਨੇ ਜਿਹੜਾ ਉਹਦਾ ਪੱਖ ਲਿਆ, ਕਈ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚੀਆਂ ਵੀ ਹੈਗੀਆਂ ਨੇ। ਸੋ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੀ ਜਾਇਆ ਜੇ, ਆਪਣੇ ਵਿਚਾਰ, ਆਪਣੇ ਕਮੈਂਟ, ਵੀਡੀਓ ਨੂੰ ਲਾਈਕ ਵੀ ਕਰੀ ਜਾਇਆ ਜੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਜੀ, ਤੁਹਾਡਾ ਨਾਮ ਕੀ ਹੈਗਾ? ਤੇ
ਮੇਰਾ ਜੀ ਨਾਂ ਹਮੀਰ ਸਿੰਘ ਖਾਲਸਾ।
ਖਾਲਸਾ ਜੀ, ਜਿਸ ਤਰ੍ਹਾਂ ਕੱਲ ਬਾਈ ਜਨਵਰੀ ਨੂੰ ਮੋਦੀ ਸਰਕਾਰ ਦੇ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ ਰਾਮ ਮੰਦਿਰ ਦਾ, ਉਹਦੇ ਵਿੱਚ ਕਈ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਹੈਗਾ ਤੇ ਕਈ ਜਥੇਬੰਦੀਆਂ ਨੇ ਉਹਦਾ ਪੱਖ ਵੀ ਲਿਆ ਵੀ ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਵਧਾਈ ਦੇ ਪਾਤਰ ਨੇ। ਕਿਵੇਂ ਵੇਖਦੇ ਹੋ, ਤੁਹਾਡਾ ਕੀ ਨਜ਼ਰੀਆ ਹੈਗਾ?
ਵੇਖੋ ਜੀ, ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਕੱਲ ਉਹਦਾ ਉਦਘਾਟਨ ਕੀਤਾ, ਜਿਸ ਵੇਲੇ ਮੁਲਾਇਮ ਸਿੰਘ ਦੀ ਸਰਕਾਰ ਸੀ ਯੂਪੀ ਦੇ ਵਿੱਚ, ਇਹਨਾਂ ਹਿੰਦੂਆਂ ਨੇ ਇੱਥੋਂ ਜਦੋਂ ਗਏ ਆ ਵੀ ਅਸੀਂ ਉੱਥੇ ਥੜੇ ਦੀ ਸੇਵਾ ਕਰਨ ਜਾਣੀ ਹੈ, ਤੇ ਇਹ ਗੈਂਤੀਆਂ ਹਥੌੜੇ ਵਿੱਚ ਲਗਾਏ ਗੱਡੀਆਂ 'ਚ ਰੱਖ ਕੇ ਸਰਕਾਰ ਦੇ ਉੱਤੇ ਵੀ ਇਹਨਾਂ ਨੇ ਹਮਲੇ ਕੀਤੇ।
ਹੂੰ ਹੂੰ ਜੀ, ਹੂੰ ਹੂੰ ਹੂੰ
ਸਰਕਾਰ ਕੋਲੇ ਖੜੀ ਦੇ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੀ ਉਹ ਬਾਬਰੀ ਮਸਜਿਦ ਸੀ ਉਹ ਇਹਨਾਂ ਨੇ ਗਿਰਾਤੀ। ਉਹਦੇ ਵਿੱਚ ਜਿਹੜਾ ਹੁਣ ਸੁਖਬੀਰ ਬਾਦਲ ਨੇ ਬਿਆਨ ਦਿੱਤਾ ਵੀ ਜਿਹੜੇ ਸਿੱਖ ਹੈ ਉਹ ਡੇਢ ਪਰਸੈਂਟ ਹੈ ਤੇ ਜਿਹੜੇ ਮੁਸਲਮਾਨ ਹੈ ਉਹ ਅਠਾਰਾਂ ਪਰਸੈਂਟ ਹੈ, ਉਹਨਾਂ ਨੂੰ ਵੀ ਖਤਰਾ ਹੈ ਬੀਜੇਪੀ ਤੋਂ ਤੇ ਸਾਨੂੰ ਵੀ ਖਤਰਾ ਹੈ।
ਹੂੰ ਹੂੰ
ਤੇ ਜਦੋਂ ਬਾਬਰੀ ਮਸਜਿਦ ਢਾਈ ਸੀ ਤੇ ਉਦੋਂ ਇਹਦਾ ਜਿਹੜਾ ਪਿਓ ਪ੍ਰਕਾਸ਼ ਚੰਦ ਬਾਦਲ ਹੈ, ਉਦੋਂ ਉਹ ਜਥੇ ਲੈ ਕੇ ਗਿਆ ਸੀਗਾ ਬਾਬਰੀ ਮਸਜਿਦ ਢਾਉਣ ਦੇ ਹੱਕ ਦੇ ਵਿੱਚ, ਬੀਜੇਪੀ ਦੇ ਨਾਲ ਗਿਆ ਸੀ, ਆਰਐਸਐਸ ਦੇ ਨਾਲ ਗਿਆ ਸੀ।
ਹੂੰ ਹੂੰ ਜੀ।
ਤੇ ਸਿਮਰਨਜੀਤ ਸਿੰਘ ਸਿੰਘ ਮਾਨ ਆ ਜਿਹੜੇ, ਉਹ ਉਹਨਾਂ ਦੇ ਵਿਰੁੱਧ ਗਏ ਸੀ, ਉਹ ਮੁਸਲਮਾਨਾਂ ਦੇ ਹੱਕ 'ਚ ਗਏ ਸੀ।
ਹੂੰ
ਉਹ ਗੱਲਾਂ ਮੇਰੇ ਅੱਜ ਵੀ ਯਾਦ ਹੈ।
ਜੀ ਜੀ।
ਜੋ ਕੱਲ ਇਹਨਾਂ ਨੇ ਉੱਥੇ ਉਦਘਾਟਨ ਕੀਤਾ ਉਹਦੇ ਵਿੱਚ ਅੱਧੇ ਜਿਹੜੇ ਇਹਨਾਂ ਦੇ ਸਾਧੂ ਸੰਤ ਹੈ ਉਹਨਾਂ ਦੀਆਂ ਵੀਡੀਓ ਅੱਜ ਵੀ ਚੱਲ ਰਹੀਆਂ, ਉਹ ਇੱਕ ਮਤ ਨਹੀਂ।
ਹਾਂਜੀ, ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੋ ਸਾਡਾ ਹਿੰਦੂ ਸਿਧਾਂਤ ਸੀ ਉਹਨੂੰ ਛਿੱਕੇ ਤੇ ਟੰਗ ਕੇ ਮੋਦੀ ਨੇ ਉਦਘਾਟਨ ਕੀਤਾ ਹੈ।
ਹੂੰ
ਇਹ ਤਾਂ ਉਹਨਾਂ ਨੂੰ ਪਤਾ ਵੀ ਉਹਨਾਂ ਦੀ ਕੀ ਮਰਜ਼ਾਦਾ ਹੈ ਵੀ ਕਿਵੇਂ ਇਹਨਾਂ ਨੇ ਉਹਦਾ ਉਦਘਾਟਨ ਕੀਤਾ ਹੈ। ਜਿਹੜੇ ਲੋਕ ਕਹਿੰਦੇ ਵੀ ਅਸੀਂ ਉਹਨੂੰ ਵਧਾਈਆਂ ਦਿੰਨੇ ਆ, ਇਹ ਲੋਕ ਭੁੱਲ ਗਏ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਾਂਦਾ ਹਿੰਦੂ ਧਰਮ ਬਚਾਇਆ ਸੀ।
ਹੂੰ ਹੂੰ
ਜਦੋਂ ਕਸ਼ਮੀਰ ਦੇ ਪੰਡਤ ਆ ਕੇ ਇਹਨਾਂ ਦੇ ਚਰਨੀ ਲੱਗੇ ਗੁਰੂ ਤੇਗ ਬਹਾਦਰ ਦੇ, ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਆ ਕੇ ਇਹਨਾਂ ਪਿੱਛੇ ਸੀਸ ਦਿੱਤਾ।
ਹੂੰ
ਜਿਸ ਵੇਲੇ ਇੰਦਰਾ ਮਾਰੀ ਗਈ ਹੈ, ਉਸ ਵੇਲੇ ਉਹੀ ਗੁਰੂ ਤੇਗ ਬਹਾਦਰ ਦਾ ਜਿਹੜਾ ਗੁਰਦੁਆਰਾ ਸੀਗਾ, ਇਹਨਾਂ ਦੇ ਗੁੰਡਿਆਂ ਨੇ, ਕਾਂਗਰਸ ਦੇ ਗੁੰਡਿਆਂ ਨੇ, ਬੀਜੇਪੀ ਦੇ, ਆਰਐਸਐਸ ਦੇ ਬੰਦਿਆਂ ਨੇ ਨਾਲੇ ਗੁਰਦੁਆਰਿਆਂ ਨੂੰ ਸਾੜਿਆ ਤੇ ਨਾਲੇ ਜਿਹੜੇ ਸਾਡੇ ਸਿੱਖਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ, ਕਿ ਜਿਨ੍ਹਾਂ ਦਾ ਅੱਜ ਤੀਕ ਵੀ ਸਾਨੂੰ ਇਨਸਾਫ ਨਾ ਕਾਂਗਰਸ ਨੇ ਦਿੱਤਾ ਹੈ ਤੇ ਦਿੱਲੀ ਦੇ ਵਿੱਚ, ਤੇ ਦਿੱਲੀ, ਕਾਨਪੁਰ, ਕਲਕੱਤਾ, ਬੰਬਾ, ਫਿਰ ਸਟੇਸ਼ਨਾਂ ਦੇ ਵਿੱਚ ਜਿਹੜੇ ਸਾਡੇ ਧਰਮੀ ਫੌਜੀ ਆਉਂਦੇ ਸੀ ਉਹਨਾਂ ਨੂੰ ਵੀ ਇਹਨਾਂ ਨੇ ਮਾਰਿਆ।
ਇਹ ਦਿੱਲੀ ਦੇ ਵਿੱਚ, ਹੂੰ
ਤੇ ਅੱਜ ਤੀਕ ਕੋਈ ਸਾਨੂੰ ਨਾ ਹਾਈ ਕੋਰਟੋਂ, ਨਾ ਸੁਪਰੀਮ ਕੋਰਟੋਂ, ਨਾ ਸਰਕਾਰਾਂ ਚੋਂ ਸਾਨੂੰ ਅੱਜ ਤੀਕ ਜਿਹੜਾ ਇਨਸਾਫ ਨਹੀਂ ਮਿਲਿਆ ਤੇ ਨਾ ਹੀ ਮਿਲਣ ਦੀ ਕੋਈ ਸਾਨੂੰ ਆਸ ਹੈ।
ਹੂੰ ਜੀ ਹੂੰ
ਜਿਹੜੀ ਇਹ ਆਰਐਸਐਸ ਦੇ ਜਿਹੜੇ ਏਜੰਡੇ ਹੈ, ਇਹਨਾਂ ਨੇ ਬੜੇ ਚਿਰ ਦਾ ਕਿਹਾ ਵੀ ਅਸੀਂ ਹਿੰਦੂ ਰਾਜ, ਹਿੰਦੂ ਤਾਪ ਸਾਡਾ ਹੋਊਗਾ, ਹਿੰਦੂ ਰਾਸ਼ਟਰ, ਉਹਦੇ ਉੱਤੇ ਇਹ ਚੱਲ ਰਹੇ ਆ।
ਹਿੰਦੂ ਰਾਸ਼ਟਰ,
ਕੱਲ ਤੁਸੀਂ ਵੇਖਿਆ ਹੋਣਾ ਸਾਰਾ ਵੀ ਜਿਹੜਾ ਇਹ ਭਗਮਾ ਹੀ ਇਹਨਾਂ ਦਾ ਸਾਰਾ ਕੱਲ ਭੇਸ ਇਹਨਾਂ ਨੇ ਧਾਰਿਆ ਹੋਇਆ ਸੀ।
ਹੂੰ
ਜਿਹੜੇ ਸਾਡੇ ਪ੍ਰਚਾਰਕ ਹੈ, ਜਿਵੇਂ ਬੰਤਾ ਸਿੰਘ ਮੁੰਡੇ ਪਿੰਡ ਵਾਲੇ ਨੇ ਕਿਹਾ ਹੈ ਵੀ ਮੈਂ ਵਧਾਈ ਦਿੰਦਾ, ਇਹਨਾਂ ਨੇ ਆਪਣਾ ਜਿਹੜਾ ਮੰਦਿਰ ਦਾ ਉਦਘਾਟਨ ਕੀਤਾ ਹੈ।
ਹੂੰ
ਮੈਂ ਸਿੰਘ ਸਾਹਿਬਾਨ ਜੀ ਤੁਹਾਨੂੰ ਇੱਕ ਮੇਰੀ ਬੇਨਤੀ ਹੈ, ਤੁਸੀਂ ਬੜੇ ਵਿਦਵਾਨ ਹੈ। ਜਿਹੜੀ ਆਰਐਸਐਸ ਹੈ, ਬਜਰੰਗ ਦਲ ਹੈ, ਬੀਜੇਪੀ ਹੈ, ਸ਼ਿਵ ਸੈਨਾ ਵਾਲੇ ਹੈ, ਜਦੋਂ ਇਹਨਾਂ ਨੇ ਉਹ ਸੂਰੀ ਸੂਰ ਮਾਰਿਆ ਹੈ ਆਪਣਾ ਅੰਮ੍ਰਿਤਸਰ ਵਾਲਾ, ਜਿਹੜਾ ਕਹਿੰਦਾ ਸੀ ਮੈਂ ਸਿੱਖਾਂ ਦੀਆਂ ਧੀਆਂ ਭੈਣਾਂ ਦੇ ਨਾਲ ਪੈਣਾ, ਸਿੱਖਾਂ ਦੀਆਂ ਮੈਂ ਕੁੜੀਆਂ ਲਿਆਉਣਾ ਖਿੱਚ ਕੇ, ਉਹ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜਿਹੜਾ ਇਹ ਰਾਮ ਹੈ, ਰਾਮ ਮੰਦਿਰ, ਹਰਮੰਦਰ ਸਾਹਿਬ ਦੇ ਨਾਲ ਸਾਡਾ ਰਾਮ ਲੱਗਦਾ ਹੈ, ਵੀ ਅਸੀਂ ਇਹਦੇ ਉੱਤੇ ਅਟੈਕ ਕਰਾਂਗੇ।
ਹੂੰ ਹੂੰ ਹੂੰ
ਅੱਜ ਤੂੰ ਇਹਨਾਂ ਨੂੰ ਵਧਾਈਆਂ ਦਿੰਦਾ ਹੈ, ਤੇ ਜੇ ਕਰੇ ਕੱਲ ਨੂੰ ਅਟੈਕ ਕਰਦੇ ਆ ਹਰਮੰਦਰ ਸਾਹਿਬ ਤੇ ਜਿਵੇਂ ਇੰਦਰਾ ਨੇ ਕੀਤਾ ਸੀ, ਤੇ ਕੀ ਤੂੰ ਇਹਨਾਂ ਨੂੰ ਕੱਲ ਨੂੰ ਇਹਨਾਂ ਨੂੰ ਵੀ ਵਧਾਈਆਂ ਦੇਵੇਂਗਾ?
ਹੂੰ ਹੂੰ
ਜਿਵੇਂ ਤੂੰ ਅੱਜ ਇਹਨਾਂ ਨੂੰ ਵਧਾਈਆਂ ਦੇ ਰਿਹਾ ਹੈ? ਉਹ ਤਾਂ ਕਹਿੰਦੇ ਅਸੀਂ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਾਂਗੇ।
ਰਾਮ ਰਾਮ ਹਰਮੰਦਰ ਦੇ ਸਾਡਾ ਇਹ ਨਾਲ ਲੱਗਦਾ ਹੈ, ਇਹ ਵਿਸ਼ਨੂੰ ਦਾ ਮੰਦਿਰ ਹੈ। ਉਹ ਬੜੇ ਬੇਰੀ ਉਹਨਾਂ ਨੇ ਬੀਜੇਪੀ ਵਾਲਿਆਂ ਨੇ, ਆਰਐਸਐਸ ਨੇ ਗੱਲ ਕਹੀ ਹੈ ਵੀ ਇਹ ਵਿਸ਼ਨੂੰ ਦਾ ਮੰਦਿਰ ਹੈ। ਵੀ ਉਹਨਾਂ ਨੇ ਕਿਹਾ ਸੀ ਅਸੀਂ ਗੁਰੂ ਨਾਨਕ ਦੇ ਪਹਿਲੇ ਜਾਮੇ ਚ ਆਵਾਂਗੇ, ਫਿਰ ਉਹਨਾਂ ਨੇ ਗੁਰੂ ਅਰਜਨ ਦੇਵ ਚ ਕਿਹਾ ਵੀ ਜਿਹੜਾ ਵੀ ਸਾਡਾ ਵਿਸ਼ਨੂੰ ਆਊਗਾ। ਇਹ ਉਹ ਤਾਂ ਕਹਿੰਦੇ ਹਰਮੰਦਰ ਸਾਹਿਬ ਹੀ ਸਾਡਾ।
ਹੂੰ
ਜੇਕਰ ਕੱਲ ਨੂੰ ਇਹ ਉੱਤੇ ਅਟੈਕ ਕਰਦੇ ਐ ਤੇ ਫਿਰ ਤੂੰ ਫਿਰ ਫਿਰ ਵੀ ਇਹਨਾਂ ਨੂੰ ਵਧਾਈਆਂ ਦੇਵੇਂਗਾ?
ਜੀ ਜੀ ਹੂੰ
ਵੀ ਮੈਂ ਇਹ ਤੁਹਾਡਾ ਜਿਹੜਾ ਬਿਆਨ ਹੈ, ਤੁਸੀਂ ਇਹ ਬਹੁਤ ਗਲਤ ਦਿੱਤਾ ਹੈ। ਜਿਹੜੇ ਲੋਕ ਇਹ ਗੱਲ ਕਹਿੰਦੇ ਐ ਵੀ ਇਹਨਾਂ ਨੂੰ ਅਸੀਂ ਵਧਾਈਆਂ ਦਿੰਨੇ ਆ।
ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਗੱਲ ਬਾਤ ਕੀਤੀ ਹੈਗੀ ਹੈ ਰਾਮ ਮੰਦਿਰ ਦੀ, ਜਿਹੜੇ ਸਿੱਖਾਂ ਦੇ ਗੁਰਦੁਆਰੇ, ਜਿਵੇਂ ਆਪਾਂ ਗੱਲ ਕਰੀਏ ਗੁਰਦੁਆਰਾ ਗਿਆਨ ਗੋਦੜੀ ਹੈਗਾ ਜਾਂ ਮੰਗੂ ਮੱਠ ਹੈਗਾ ਜਾਂ ਡਾਂਗਮਾਰ ਗੁਰਦੁਆਰਾ ਹੈਗਾ, ਉਹ ਜਿਹੜੇ ਗੁਰਦੁਆਰੇ ਇਹ ਹਿੰਦੂਆਂ ਦੇ ਵੱਲੋਂ ਹੀ ਢਾਏ ਗਏ ਸੀ, ਅੱਜ ਵੀ ਉੱਥੇ ਸਰਕਾਰੀ ਦਫ਼ਤਰ ਬਣੇ ਹੋਏ ਨੇ ਜਾਂ ਉੱਥੇ ਮੰਦਿਰ ਬਣਾ ਦਿੱਤੇ ਗਏ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਵੇਖੋ ਜੀ, ਇਹ ਜਿਹੜਾ ਗਿਆਨ ਗੋਦੜੀ ਗੁਰਦੁਆਰਾ ਢਾਇਆ ਹੈ ਹਰਿਦੁਆਰ, ਡਾਂਗ ਮਾਰ, ਫਿਰ ਇੱਕ ਗੁਰਦੁਆਰਾ ਪੱਥਰਸਰ, ਵੀ ਇਹ ਇੱਕ ਨਹੀਂ, ਉਦੋਂ ਪਿੱਛੋਂ ਮੈਂ ਵੀਡੀਓ ਵੇਖੀਆਂ, ਕੋਈ ਫੌਜ ਦਾ ਰਸਤਾ ਸੀ, ਅੱਗੇ ਉਹਨਾਂ ਦੀ ਛਾਉਣੀ ਸੀ, ਉੱਥੇ ਗੁਰਦੁਆਰਾ ਸੀ, ਇਹਨਾਂ ਨੇ ਉਹਦੇ ਰਸਤੇ ਵੀ ਬੰਦ ਕਰਤੇ।
ਜੀ ਹੂੰ ਹੂੰ ਹੂੰ
ਉੱਥੇ ਇੱਕ ਬੀਬੀ ਸੀ ਫੌਜ ਦੀ ਬਹੁਤ ਵੱਡੀ ਅਫਸਰ, ਬੜੀ ਸਿੱਖਾਂ ਨੇ ਉਹਦੀ ਮਿੰਨਤ ਕੀਤੀ ਪਰ ਉਹ ਨਹੀਂ ਮੰਨੀ।
ਜੀ ਜੀ
ਉਦੋਂ ਪਿੱਛੋਂ ਥੋੜੇ ਜਿਹੇ ਦਿਨ ਇੱਕ ਹੋਰ ਆਈ ਵੀਡੀਓ ਵੀ ਹਾਈ ਕੋਰਟ ਦੇ ਹੁਕਮਾਂ ਨੂੰ ਰੱਦ ਕਰਕੇ ਤੇ ਬੁਲਡੋਜ਼ਰ ਦੇ ਨਾਲ ਗੁਰਦੁਆਰਾ ਉਹ ਢਾਇਆ ਗਿਆ।
ਹੂੰ ਹੂੰ ਕਿਹੜੇ ਵਾਲਾ?
ਇਹ ਥੋੜੇ ਜਿਹੇ ਦਿਨ ਹੀ ਹੋ ਗਏ, ਮੈਨੂੰ ਉਹ ਵਿਸਰ ਗਿਆ ਵੀ ਉਹ ਸ਼ਹਿਰ ਕਿਹੜਾ ਸੀਗਾ, ਨਹੀਂ ਮੈਂ ਤੁਹਾਨੂੰ ਦੱਸ ਦਿੰਦਾ।
ਹੁਣ ਹੀ ਢਾਇਆ?
ਆ ਹੁਣ ਹੀ ਢਾਇਆ, ਥੋੜੇ ਜਿਹੇ ਦਿਨ ਹੀ ਹੋਏ ਆ, ਵੀਡੀਓ ਆਈ ਹੈ।
ਅੱਛਾ ਜੀ।
ਵੀ ਜਿਹੜੇ ਵਧਾਈਆਂ ਦਿੰਦੇ ਆ, ਉਹਨਾਂ ਨੇ ਤਾਂ ਅੱਠ ਸੌ ਸਾਲ ਤੋਂ ਆਪਦਾ ਬਦਲਾ ਲੈ ਲਿਆ। ਵੀ ਮੁਗਲਾਂ ਨੇ ਇਹ ਕਹਿੰਦੇ ਆ ਵੀ ਸਾਡਾ ਹਰਮ ਵੀ ਮੰਦਿਰ ਢਾਹ ਕੇ ਮਸੀਤਾਂ ਬਣਾਈਆਂ, ਅਸੀਂ ਢਾਹ ਕੇ ਮੰਦਿਰ ਬਣਾ ਲਿਆ। ਫਿਰ ਇਹਨਾਂ ਨੂੰ ਇਹ ਤਾਂ ਪੁੱਛ ਲਓ ਵੀ ਸਾਡੇ ਤਾਂ ਸਾਰੇ ਅਜੇ ਤੀਹ ਸਾਲ ਹੋ ਗਏ ਗੁਰਦੁਆਰੇ ਢਾਇਆਂ ਨੂੰ, ਚੁਰਾਸੀ ਵੇਲੇ ਢਾਏ ਆ, ਉਦੋਂ ਪਿੱਛੋਂ ਢਾਏ ਆ।
ਹੂੰ
ਜੇਕਰ ਤੁਹਾਡੇ ਇੰਨੇ ਹੀ ਲਿੰਕ ਹੈ ਤੇ ਇਹਨਾਂ ਨੂੰ ਕਹੋ ਵੀ ਸਾਨੂੰ ਮਨਜ਼ੂਰੀ ਦਿਓ ਸਾਡੇ ਗੁਰਦ ਪਹਿਲੀ ਗੱਲ ਤਾਂ ਉਹ ਢਾਏ ਕਿਉਂ ਗਏ, ਉਹਨਾਂ ਗੁਰਦੁਆਰਿਆਂ ਦਾ ਕਸੂਰ ਕੀ ਸੀ?
ਹੂੰ ਹੂੰ
ਜੇਕਰ ਤੁਹਾਡੇ ਇੰਨੇ ਹੀ ਇਹਨਾਂ ਨਾਲ ਹਿੱਤ ਪਿਆਰੇ ਹੈ ਤੇ ਤੁਸੀਂ ਉਹ ਗੁਰਦੁਆਰੇ ਬਣਾ ਕੇ ਵਿਖਾਓ। ਤੁਹਾਡੇ ਗੁਰਦੁਆਰੇ ਅੱਜ ਵੀ ਢਾਏ ਜਾ ਰਹੇ ਹੈ, ਤੁਹਾਡੇ ਹਰਮੰਦਰ ਸਾਹਿਬ ਤੇ ਅੱਜ ਵੀ ਤੋਪਾਂ ਤੇ ਟੈਂਕਾਂ ਦੀਆਂ ਤਿਆਰੀਆਂ ਹੋ ਰਹੀਆਂ ਕਰਨ ਦੀਆਂ, ਧਰਮੀ ਫੌਜੀਆਂ ਨਾਲ ਵਿਤਕਰੇ ਕੀਤੇ ਜਾ ਰਹੇ ਆ ਫੌਜ ਦੇ ਵਿੱਚ।
ਹੂੰ ਹੂੰ ਹੂੰ
ਹੁਣ ਆ ਜਿਹੜੇ ਹੁਣ ਫੌਜੀ ਤਿੰਨ ਚਾਰਾਂ ਦੀ ਲਾਸ਼ਾਂ ਆਈਆਂ, ਜਿਹੜੇ ਉਹ ਅਗਨੀ ਦਾ ਇਹਨਾਂ ਨੇ ਨਾਂ ਰੱਖਿਆ ਵੀ ਅਗਨੀ ਅਗਨੀਵੀਰ, ਉਹਦੇ ਵਿੱਚ ਗੋਲੀ ਤਾਂ ਜਿਹੜੇ ਪਹਿਲੀ ਫੌਜੀ ਆ ਉਹਨਾਂ ਨੂੰ ਵੀ ਉਹੀ ਵੱਜਦੀ ਹੈ ਤੇ ਅਗਨੀਵੀਰ ਵਾਲਿਆਂ ਨੂੰ ਵੀ ਉਹੀ ਵੱਜਦੀ ਹੈ।
ਹੂੰ ਅਗਨੀਵੀਰ,
ਉਹਨਾਂ ਦੇ ਸੰਸਕਾਰ ਦੇ ਉੱਤੇ ਵੀ ਇਹ ਆਪਣਾ ਵੀ ਸਲਾਮੀ ਦੇਣ ਬੀਜੇਪੀ ਵਾਲੇ ਨਹੀਂ ਆਉਂਦੇ।
ਹੂੰ ਸਹੀ ਗੱਲ ਆ।
ਵੀ ਇੰਨਾ ਇਹ ਸਿੱਖਾਂ ਨਾਲ ਵਿਤਕਰਾ ਕਰ ਰਹੇ ਹੈ ਕਿ ਕਿਹੜੇ ਮੂੰਹ ਨਾਲ ਇਹ ਵਧਾਈਆਂ ਦੇ ਰਹੇ ਹੈ।
ਹੂੰ ਹੂੰ ਹੂੰ।
ਵੀ ਇਹ ਇਹ ਭੁੱਲ ਗਏ ਵੀ ਹਰਮੰਦਰ ਸਾਹਿਬ ਦੇ ਵਿੱਚ ਜਦੋਂ ਅਟੈਕ ਕੀਤਾ ਹੈ ਜੂਨ ਚੁਰਾਸੀ ਨੂੰ, ਉਦੋਂ ਪਹਿਲਾਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਉਹਦੇ ਇਹਨਾਂ ਨੇ ਸਿਗਰਟਾਂ ਪੀ ਕੇ ਹਰਮੰਦਰ ਸਾਹਿਬ ਦੇ ਵਿੱਚ ਸਿੱਟੀਆਂ।
ਹੂੰ
ਉਦੋਂ ਪਿੱਛੋਂ ਹਰਬੰਸ ਲਾਲ ਖੰਨਾ ਅੰਮ੍ਰਿਤਸਰ ਦਾ ਬੀਜੇਪੀ ਦਾ, ਉਹਨੇ ਗੁਰੂ ਰਾਮਦਾਸ ਦੀ ਫੋਟੋ ਲੱਗੀ ਸੀ ਸਟੇਸ਼ਨ ਤੇ ਬਹੁਤ ਵੱਡੀ, ਉਹ ਲਾਹ ਕੇ ਉਹ ਭੰਨੀ, ਉੱਤੇ ਉਹਦੇ ਪਿਸ਼ਾਬ ਕੀਤਾ, ਉੱਤੇ ਉਹਦੇ ਸਿਗਰਟਾਂ ਦੇ ਧੂਏ ਮਾਰੇ। ਤੇ ਅੱਜ ਇਹ ਕਿਹੜੇ ਮੂੰਹ ਦੇ ਨਾਲ ਇਹ ਬੇਸ਼ਰਮ ਲੋਕ ਇਹਨਾਂ ਨੂੰ ਇਹ ਵਧਾਈਆਂ ਦੇ ਰਹੇ ਆ? ਵੀ ਤੁਹਾਡਾ ਤਾਂ ਇਹ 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 ਗੁਰਦੁਆਰੇ ਵੀ ਢਾਹ ਰਹੇ ਆ, ਗੁਰੂਆਂ ਦੀਆਂ ਫੋਟੋ ਵੀ ਨਹੀਂ ਛੱਡ ਰਹੇ, ਸਿੱਖਾਂ ਨੂੰ ਵੀ ਮਾਰ ਰਹੇ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਵੀਡੀਓ ਆਈਆਂ, ਜਿਹੜੇ ਟਰੱਕ ਡਰਾਈਵਰ ਵਿਚਾਰੇ ਬਾਹਰ ਜਾਂਦੇ, ਜਿਹਦੇ ਕਿਤੇ ਮਾੜੀ ਮੋਟ ਗੱਡੀ ਲੱਗ ਜਾਂਦੀ ਹੈ, ਉਹਨਾਂ ਨੂੰ ਕੇਸਾਂ ਦਾ ਫੜ ਫੜ ਕੇ ਧੂ ਧੂ ਕੇ ਭਈਏ ਮਾਰ ਰਹੇ ਆ। ਇਹ ਸੀਖੜ ਹੈ। ਜਦੋਂ ਦੀ ਇਹ ਬੀਜੇਪੀ ਆਈ ਹੈ ਤੇ ਕਾਂਗਰਸ, ਸਾਡੇ ਤੇ ਉਹ ਜ਼ੁਲਮ ਹੋਏ ਆ ਜਿਹੜੇ ਦੱਸਣ ਤੋਂ ਬਾਹਰ ਹੈ।
ਹੂੰ
ਤੇ ਜੇਕਰ ਤੁਹਾਡੇ ਇੰਨੇ ਹੀ ਇਹਨਾਂ ਦੇ ਨਾਲ ਲਿੰਕ ਚੰਗੇ ਹੈ, ਤੇ ਤੁਹਾਡਾ ਇਸੇ ਬੀਜੇਪੀ ਨੇ ਅੰਮ੍ਰਿਤਪਾਲ ਨੂੰ ਜਿਹੜਾ ਅਸਾਮ ਦੀ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਗ੍ਰਹਿ ਮੰਤਰੀ ਨੇ, ਵੀ ਉਹਨੂੰ ਕਹਿ ਕੇ ਉਹਨੂੰ ਹੀ ਵਾਪਸ ਲਾਇਓ।
ਹੂੰ
ਉਹਦਾ ਗੁਨਾਹ ਕੀ ਹੈ? ਵੀ ਗੁਨਾਹ ਤੇ ਇਹੀ ਸੀ ਨਾ ਵੀ ਅੰਮ੍ਰਿਤ ਛਕਾਉਂਦਾ ਸੀ, ਉਹਨੂੰ ਉੱਥੇ ਡਿਬਰੂਗੜ੍ਹ ਭੇਜਿਆ ਜੇਲ੍ਹ ਚ ਅਸਾਮ ਚ।
ਹਾਂਜੀ। ਹੂੰ
ਜੇਕਰ ਤੁਹਾਡੇ ਇੰਨੇ ਹੀ ਇਹਨਾਂ ਦੇ ਨਾਲ ਲਿੰਕ ਹੈ, ਫਿਰ ਭਾਈ ਰਾਜੋਆਣਾ, ਫਿਰ ਦੂਜਾ ਜਗਤਾਰ ਸਿੰਘ ਹਵਾਰਾ ਸਾਡਾ ਅਕਾਲ ਤਖਤ ਦਾ ਜਥੇਦਾਰ ਹੈ, ਫਿਰ ਹੋਰ ਸਿੰਘ ਹੈ ਦਸ ਬਾਰਾਂ, ਵੀ ਉਹਨਾਂ ਨੂੰ ਛਡਾ ਲਓ। ਜਦੋਂ ਤੁਹਾਡੀ ਉਹ ਮੰਨਦੇ ਤਾਂ ਇੱਕ ਨਹੀਂ, ਤੁਹਾਨੂੰ ਖਤਮ ਕਰਨ ਤੇ ਉਹ ਤੁੱਲੇ ਹੋਏ ਹੈ, ਤੇ ਤੁਸੀਂ ਕਿਹੜੇ ਮੂੰਹ ਦੇ ਨਾਲ ਉਹਨਾਂ ਨੂੰ ਵਧਾਈਆਂ ਦਿੰਦੇ ਆ?
ਹੂੰ
ਮੇਰੇ ਤਾਂ ਇਹ ਸਮਝਣ ਤੋਂ ਹੀ ਬਾਹਰ, ਨਾ ਇਹ ਸਿੱਖ ਰਹਿ ਗਏ ਤੇ ਨਾ ਇਹ ਗੁਰੂ ਦੇ ਸਿੱਖ ਰਹਿ ਗਏ। ਇਹ ਤਾਂ ਉਹ ਗੱਲ ਹੋ ਗਈ ਹੈ, ਉਹ ਬਾਬਾ ਜਰਨੈਲ ਸਿੰਘ ਆਂਹਦਾ ਹੁੰਦਾ ਸੀ, ਜੇ ਗੰਗਾ ਗਈ ਤੇ ਗੰਗਾ ਰਾਮ, ਤੇ ਜਮਨਾ ਗਈ ਤੇ ਜਮਨਾ ਰਾਮ। ਇਹਨਾਂ ਦੀ ਤਾਂ ਸਾਡੇ ਸਿੱਖਾਂ ਦੀ ਉਹ ਹਾਲਤ ਹੋਈ ਪਈ ਹੈ।
ਜਿਵੇਂ ਸਿਰਸੇ ਵਾਲਾ ਹੈਗਾ, ਉਹਨੂੰ ਬਹੁਤ ਵਾਰ ਉਹਨੂੰ ਪੈਰੋਲ ਦੇ ਦਿੱਤੀ ਗਈ ਹੈ, ਮਹੀਨਾ ਨਹੀਂ ਪੈਂਦਾ ਉਹਨੂੰ ਫਿਰ ਪੰਜਾਹ ਦਿਨ ਦੀ ਪੈਰੋਲ ਦੇ ਦਿੱਤੀ ਗਈ ਹੈ, ਕਿਵੇਂ ਵੇਖਦੇ ਹੋ?
ਇਹ ਜੀ ਜਿਹੜੀ ਬੀਜੇਪੀ ਹੈ ਨਾ, ਜਿਹੜੀ ਇੰਦਰਾ ਤੋਂ ਖਾਨਾ ਜੰਗੀ ਰਹਿ ਗਈ ਸੀ, ਜੇ ਬੀਜੇਪੀ ਦੁਬਾਰੇ ਆ ਗਈ ਤੇ ਪੰਜਾਬ ਦੇ ਵਿੱਚ ਬਾਦਲ ਆ ਗਿਆ, ਵੀ ਜਿਵੇਂ ਪ੍ਰਕਾਸ਼ ਚੰਦ ਬਾਦਲ ਨੇ ਉਹਦੀਆਂ ਕਿਵੇਂ ਫਿਲਮਾਂ ਚਲਾਈਆਂ ਸੀ, ਕਿਵੇਂ ਕਿਵੇਂ ਉਹਦੀਆਂ ਇਹਨਾਂ ਨੇ ਉਹ ਕੁੱਤ ਸੰਗ ਜਿਹੜੇ ਕਰਦੇ ਆ ਉਹ ਕੀਤੇ, ਜਦੋਂ ਸਿੰਘ ਰੋਕਣ ਜਾਂਦੇ ਸੀ ਕਿਵੇਂ ਉਹਨਾਂ ਤੇ ਡਾਂਗਾਂ ਵਰਦੀਆਂ ਸੀ, ਕਿਵੇਂ ਕਿਵੇਂ ਉਹਨਾਂ ਤੇ ਗੋਲੀ ਚੱਲੀ।
ਹੂੰ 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 ਹੂੰ
ਜੇਕਰ ਬੀਜੇਪੀ ਆ ਜਾਂਦੀ ਹੈ, ਪੰਜਾਬ 'ਚ ਬਾਦਲ ਕੇ ਆ ਜਾਂਦੇ ਹੈ, ਸਿੱਖਾਂ ਦੇ ਬੜੇ ਮਾੜੇ ਦਿਨ ਆਉਣ ਵਾਲੇ ਹੈ।
ਜੀ ਜੀ
ਮੇਰੀ ਬੇਨਤੀ ਹੈ ਵੀ ਇਹ ਦੋ ਪਾਰਟੀਆਂ ਨੂੰ ਪੰਜਾਬ ਦੇ ਵਿੱਚ ਨਾ ਵੋਟ ਪਾਈ ਜਾਵੇ। ਜੇਕਰ ਇਹ ਦੋਵੇਂ ਪਾਰਟੀਆਂ ਆ ਗਈਆਂ, ਇਹ ਸਿੱਖਾਂ ਵਾਸਤੇ ਬਹੁਤ ਹਾਨੀਕਾਰਕ ਹੋਊਗਾ।
ਜੀ ਜੀ
ਸਰਸੇ ਵਾਲਿਆਂ ਦੇ ਮਗਰ ਸੈਂਟਰ ਬੈਠੀ ਹੈ, ਉਧਰੋਂ ਬਾਦਲ ਕੇ ਇਹ ਸਰਸੇ ਵਾਲਿਆਂ ਦੇ ਮਗਰ ਬੈਠੇ ਹੈ। ਇਹਨਾਂ ਨੂੰ ਤਿੰਨ ਤਿੰਨ ਹਥਿਆਰ ਦਿੱਤੇ ਹੋਏ ਹੈ ਸਰਸੇ ਵਾਲਿਆਂ ਨੂੰ ਇਦੋਂ ਪਹਿਲਾਂ।
ਜੇਕਰ ਇਹ ਦੁਬਾਰੇ ਆ ਜਾਂਦੇ ਆ, ਇਹਨਾਂ ਨੂੰ ਉਹੀ ਹਥਿਆਰ ਮਿਲਣਗੇ ਦੁਬਾਰੇ, ਉਹੀ ਇਹਨਾਂ ਦੀਆਂ ਕੁੱਤ ਸੰਗਾਂ ਚੱਲਣਗੀਆਂ, ਉਵੇਂ ਸਿੱਖਾਂ ਤੇ ਗੋਲੀਆਂ ਚੱਲਣਗੀਆਂ। ਇਹ ਸਿੱਖਾਂ ਵਾਸਤੇ ਬਹੁਤ ਭਿਆਨਕ ਦਿਨ ਆ ਰਹੇ ਆ। ਪਰ ਇਹ ਬੀਜੇਪੀ ਜਿਹੜੀ ਉਹਨੂੰ ਪਰੋਲ ਦੇ ਰਹੀ ਆ ਵਾਰ-ਵਾਰ, ਇਹਦਾ ਇਹ ਇੱਕ ਨੀਂਹ ਪੱਥਰ ਉਹਨਾਂ ਨੇ ਰੱਖਿਆ ਹੋਇਆ ਸਿੱਖਾਂ ਦੇ ਨਾਲ ਟਕਰਾਉਣ ਵਾਸਤੇ, ਵੀ ਸਿੱਖਾਂ ਨੂੰ ਛੱਡ ਨਹੀਂ ਰਹੇ।
ਹੂੰ ਹੂੰ ਹੂੰ
ਹੁਣ ਤੁਸੀਂ ਵੇਖਿਆ ਉਹਨਾਂ ਪਿੱਛੇ ਜੇ ਵੀ ਇੱਕ ਸਿੰਘ ਸੀ ਤੇ ਉਹਨੂੰ ਸਾਰਾ ਅੱਧਾ ਘੰਟੇ ਹੀ ਆਉਣ ਦਿੱਤਾ, ਉਹਦੀ ਭਤੀਜੀ ਦਾ ਵਿਆਹ ਸੀ, ਤਾਰਾ ਸਿੰਘ ਤਾਰੇ ਨੂੰ।
ਹੂੰ ਹੂੰ ਹਾਂਜੀ।
ਤੇ ਇਹਨੂੰ ਨੱਬੇ ਆਪਣੇ ਪੰਜਾਹ ਪੰਜਾਹ ਦਿਨਾਂ ਦੀ ਪਰੋਲ ਵੀ ਕਿਹੜੇ ਬੇਸ ਤੇ ਦਿੰਦੀ ਹੈ?
ਛੇਵੀਂ ਸੱਤਵੀਂ ਵਾਰ ਆ ਚੁੱਕਿਆ ਹੈ, ਨੌਵੀਂ ਵਾਰ ਚੁੱਕਿਆ ਗਿਆ।
ਨੌਵੀਂ ਵਾਰ ਆ ਚੁੱਕਿਆ। ਫਿਰ ਜੇ ਨੌਵੀਂ ਜਿਹੜੇ ਹਾਈ ਕੋਰਟ ਦੇ ਜੱਜ ਹੈ, ਸੁਪਰੀਮ ਕੋਰਟ ਦੇ ਜੱਜ ਹੈ, ਜਿਹੜੇ ਡੀਸੀ ਹੈ, ਕੀ ਉਹ ਇਹਦੀਆਂ ਮੂਵੀਆਂ ਨਹੀਂ ਵੇਖਦੇ?
ਹੂੰ
ਵੀ ਜਿਹੜੀ ਸਰਕਾਰ ਦੀਆਂ ਇੰਟੈਲੀਜੈਂਸਾਂ ਹੈ, ਉਹ ਉਹ ਸਰਕਾਰ ਨੂੰ ਨਹੀਂ ਦੱਸਦੀ ਵੀ ਇਹ ਬੰਦਾ ਛੱਡਣ ਦੇ ਨਾਲ ਵੀ ਹਾਲਾਤ ਖਰਾਬ ਹੋਣਗੇ?
ਹੂੰ
ਬੀਜੇਪੀ ਜਾਣ ਜਾਣ ਕੇ ਉਹਨੂੰ ਛੱਡ ਰਹੀ ਹੈ।
ਹੂੰ
ਜੇਕਰ ਬੀਜੇਪੀ ਅੱਗੇ ਆ ਜਾਂਦੀ ਹੈ, ਪੰਜਾਬ 'ਚ ਬਾਦਲ ਕੇ ਅੱਗੇ ਆ ਜਾਂਦੇ ਹੈ, ਸਿੱਖਾਂ ਦੇ ਬਹੁਤ ਵੱਡੇ ਘਾਣ ਹੋਣਗੇ, ਬਹੁਤ ਸਿੱਖਾਂ ਦਾ ਤੇ ਇਹਨਾਂ ਦਾ ਟਕਰਾਅ ਹੋਊਗਾ। ਇਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਤੀਜੇ ਅੱਗੇ ਆ ਜਾਣਗੇ।
ਹੂੰ ਹੂੰ
ਤੇ ਜਿਵੇਂ ਪਿਛਲੇ ਦੌਰ 'ਚ ਸਿੱਖਾਂ ਤੇ ਗੋਲੀਆਂ ਚੱਲੀਆਂ, ਆਪਣਾ ਦੋ ਸਿੰਘ ਸ਼ਹੀਦ ਹੋਏ, ਇਹ ਦੁਬਾਰੇ ਨਹੀਂ ਫੇਰ ਬੀਜੇਪੀ ਰੱਖ ਰਹੀ ਹੈ।
ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਬਾਬਾ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ। ਬਾਬਾ ਜੀ, ਧੰਨਵਾਦ ਸਮਾਂ ਦੇਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ ਜੀ ਤੁਹਾਡਾ ਕਿ ਜਿਹੜੇ ਠੰਡ ਦੇ ਵਿੱਚ ਤੁਸੀਂ ਚੱਲ ਕੇ ਆਏ ਹੈ, ਲੋਕ ਆਵਾਜ਼ ਹੈ ਜਿਹੜੀ ਤੁਸੀਂ ਘਰ ਘਰ ਪਹੁੰਚਾ ਰਹੇ ਹੈ।
ਜੀ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।